ਅਗਰ ਤੁਸੀਂ ਘਰੋਂ ਨਿਕਲ ਕੇ ਵੋਟ ਪਾਓਗੇ ਤੇ ਅੱਛੇ ਦਿਨ ਤਾਂ ਹੀ ਤੁਹਾਡੇ ਆਣਗੇ। ਇਸ ਕਰਕੇ ਸਾਰੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਘਰੋਂ ਨਿਕਲ ਕੇ ਆ ਕੇ ਵੋਟ ਪਾਓ, ਵੋਟ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।
ਜਿਹੜੀ ਵਧੀਆ ਸਰਕਾਰ ਹੈ, ਉਹ ਆਣੀ ਚਾਹੀਦੀ ਪੰਜਾਬ 'ਚ। ਇੰਨੀ ਮਹਿੰਗਾਈ ਕਰਕੇ ਕਾਰੋਬਾਰ ਇੱਥੇ ਹੈ ਨਹੀਂਗਾ ਤੇ ਸਾਡੇ ਅਗਰ ਅ, ਰਾਜਾ ਵੜਿੰਗ ਜਿੱਤਦੇ ਆ ਤੇ ਬਹੁਤ ਵਧੀਆ ਮਾਹੌਲ ਬਣੇਗਾ ਔਰ ਸੈਂਟਰ ਸਰਕਾਰ ਸਾਡੀ ਆ ਰਹੀ ਹੈ, ਪੰਜਾਬ ਸਾਡੀ ਸਰਕਾਰ ਆ ਰਹੀ ਹੈ ਔਰ ਵੋਟਾਂ ਪਾ ਰਹੇ ਆ, ਵੋਟਾਂ ਪਾ ਰਹੇ ਆ ਤੇ ਵੋਟਾਂ ਪਵਾ ਵੀ ਰਹੇ ਆ।
ਦੇਸ਼ ਦੀ ਕਿਹੜੀ ਸਰਕਾਰ ਚੁਣਨਾ ਚਾਹੁੰਦੇ ਹੋ?
ਦੇਸ਼ ਵਿੱਚ ਜੀ ਕਾਂਗਰਸ ਸਰਕਾਰ ਚੁਣਨਾ ਚਾਹੁੰਦੇ ਆ ਜੀ।
ਕਾਂਗਰਸ ਨੇ ਪਹਿਲਾਂ ਵੀ ਰਾਜ ਕੀਤਾ ਸੀ।
ਕਾਂਗਰਸ ਨੇ ਰਾਜ ਕੀਤਾ, ਬਹੁਤ ਵਧੀਆ ਰਿਹਾ। ਤੁਸੀਂ ਦੇਖੋ ਸਿਲੰਡਰ ਕੀ ਰੇਟ ਸੀ, ਪੈਟਰੋਲ ਕੀ ਰੇਟ ਸੀਗਾ, ਸਾਰਾ ਸਿਸਟਮ ਹਿਲਾ ਕੇ ਰੱਖਤਾ ਬੀਜੇਪੀ ਸਰਕਾਰ ਨੇ।
बहुत ज़्यादा प्रॉब्लम है इंडिया में। जितना आप देख रहे हो जो अपने इलाके में, उससे कई गुना प्रॉब्लम है। मणिपुर देखा आपने, कई जगह देखा, गुजरात में देखा, दिल्ली में देखा, तो ऑल इंडिया में जो पिछले दस साल का जो हालात है, बहुत बुरा है। वो ज़रूर चेंज होना चाहिए और नई सरकार आना चाहिए।
ਆਮ ਆਦਮੀ ਪਾਰਟੀ ਸਰਕਾਰ ਬਾਨਵੇਂ ਐਮਐਲਏ ਨਾਲ ਸਰਕਾਰ ਬਣੀ ਹੈ ਤੇ ਤੇਰਾਂ ਜ਼ੀਰੋ ਨਾਲ ਹੀ ਇਹ ਕੀ ਕਹਿੰਦੇ ਆ ਐਮਪੀ ਬਣਨਗੇ ਤੇ ਅਸ਼ੋਕ ਪਰਾਸ਼ਰ ਪੱਪੀ ਜੀ ਪੂਰੀ ਮਤਦਾਨ ਪੂਰੀ ਅ, ਅੱਛੀ- ਅੱਛੀ ਲੀਡ ਨਾਲ ਜਿੱਤਣਗੇ, ਇੱਕ ਲੱਖ ਪਲੱਸ ਨਾਲ ਜਿੱਤਦੇ ਹੋਏ ਨਜ਼ਰ ਆ ਰਹੇ ਨੇ।
ਲੋਕ ਆਪ ਮੁਹਾਰੇ ਹੋ ਕੇ ਵੋਟ ਪਾਉਣ ਲਈ ਆ ਰਹੇ ਆ। ਦੇਖੋ ਗਰਮੀ ਕਿੰਨੀ ਹੈ, ਲੇਕਿਨ ਲੋਕਾਂ ਦੇ ਵਿੱਚ ਜੋਸ਼ ਦੀ ਕਮੀ ਨਹੀਂ ਆਈ। ਜਿਸ ਤਰ੍ਹਾਂ ਬਾਨਵੇਂ ਸੀਟਾਂ ਜਿੱਤੀਆਂ ਸੀਗੀਆਂ, ਉਸੇ ਤਰ੍ਹਾਂ ਇਹ ਤੇਰਾਂ ਸੀਟਾਂ ਜਿੱਤਦੀਆਂ ਨਜ਼ਰ ਆ ਰਹੀਆਂ ਨੇ।
ਤੇ ਆਪਾਂ ਨੂੰ ਇਹਨਾਂ ਨੇ ਇਹੀ ਜਵਾਬ ਦੇ ਦਿੰਦੇ ਆ ਕਿ ਆਪਾਂ ਜਿਹੜੇ ਵੀ ਪ੍ਰਵਾਸੀ ਹੈਗੇ ਆ, ਕਿ ਅਸੀਂ ਸਰਕਾਰ ਬਣਾ ਵੀ ਸਕਦੇ ਤੇ ਗਿਰਾ ਵੀ ਸਕਦੇ ਆ।
ਸਿਟੀ ਹੋਮ ਦੀ ਟੀਮ ਹੁਣ ਹਲਕਾ ਈਸਟ ਦੇ ਵਿੱਚ ਬੱਤੀ ਸੈਕਟਰ 'ਚ ਪਹੁੰਚ ਚੁੱਕੀ ਹੈ, ਜਿੱਥੇ ਜੈਨ ਸਕੂਲ ਦੇ ਵਿੱਚ, ਬੀਸੀਐਮ ਸਕੂਲ ਦੇ ਵਿੱਚ ਵੋਟਾਂ ਪੈ ਰਹੀਆਂ। ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਪਹਿਲਾਂ ਆਪਣੇ ਕੈਮਰੇ ਰਾਹੀਂ। ਦੇਖੋ, ਬਾਹਰ ਸਟਾਲ ਲੱਗੇ ਨੇ, ਲੋਕਾਂ ਦਾ ਦੁਪਹਿਰ ਦੇ ਵਿੱਚ ਵੀ ਭਾਰੀ ਰਸ਼ ਦੇਖਣ ਨੂੰ ਮਿਲ ਰਿਹਾ, ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤੇ ਦੇਖ ਸਕਦੇ ਹੋ, ਇਹ ਕਾਂਗਰਸ ਦਾ ਸਟਾਲ ਲੱਗਿਆ ਹੋਇਆ। ਅੱਗੇ ਦੇਖ ਸਕਦੇ ਹੋ ਤੁਸੀਂ ਅ, ਅਸ਼ੋਕ ਪਰਾਸ਼ਰ ਪੱਪੀ ਦਾ ਸਟਾਲ ਲੱਗਿਆ ਹੋਇਆ, ਉਹਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਦਾ ਸਟਾਲ ਲੱਗਿਆ ਹੋਇਆ ਤੇ ਨਾਲ ਹੀ ਮੇਰੇ ਖੱਬੇ ਪਾਸੇ ਦੇਖ ਸਕਦੇ ਹੋ ਰਣਜੀਤ ਸਿੰਘ ਢਿੱਲੋਂ ਦਾ ਵੀ ਸਟਾਲ ਲੱਗਿਆ ਹੋਇਆ। ਤੇ ਇਸ ਤਰੀਕੇ ਨਾਲ ਚਾਰ ਮੁੱਖ ਪਾਰਟੀਆਂ ਦੇ ਸਟਾਲ ਜਿਹੜੇ ਆਹਮਣੋ ਸਾਹਮਣੇ ਲੱਗੇ ਹੋਏ ਨੇ ਔਰ ਚਾਰੇ ਪਾਰਟੀਆਂ ਦੇ ਇਸ ਵੇਲੇ ਫਸਵਾਂ ਮੁਕਾਬਲਾ ਨਜ਼ਰ ਆ ਰਿਹਾ, ਰੋਮਾਂਚਕ ਮੁਕਾਬਲਾ ਨਜ਼ਰ ਆ ਰਿਹਾ ਔਰ ਲੋਕ ਬੜੇ ਹੀ ਉਤਸ਼ਾਹ ਨਾਲ ਵੋਟ ਪਾਉਣ ਜਾ ਰਹੇ ਨੇ। ਗੱਲ ਕਰ ਲੈਂਦੇ ਹਾਂ ਵੋਟਰਾਂ ਨਾਲ ਵੀ, ਕਿਸ ਤਰੀਕੇ ਦਾ ਉਹ ਆਪਣੀ ਸਰਕਾਰ ਚੁਣਨਾ ਚਾਹੁੰਦੇ ਨੇ, ਕਿਸ ਨੂੰ ਵੋਟ ਪਾਈ ਆ। ਇਹ ਤਾਂ ਕੋਈ ਵੋਟਰ ਦੱਸਦਾ, ਕੋਈ ਨਹੀਂ ਦੱਸਦਾ, ਲੇਕਿਨ ਫਿਰ ਵੀ ਅਸੀਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਘੱਟੋ ਘੱਟ ਆਪਣੇ ਵੋਟ ਦਾ ਅਧਿਕਾਰ ਜਿਹੜਾ ਉਹ ਉਹਨਾਂ ਨੇ ਜ਼ਰੂਰ ਅੱਜ ਇਸਤੇਮਾਲ ਕੀਤਾ। ਗੱਲ ਕਰ ਲੈਂਦੇ ਵੋਟਰ ਨਾਲ। ਕਿੰਨੀ ਉਮਰ ਆਪਣੀ?
ਹੋ ਗਈ ਬਾਹਠ ਸਾਲ ਦੀ।
ਅੱਛਾ, ਵੋਟ ਪਾ ਕੇ ਆਏ ਹੋ?
ਹਾਂਜੀ।
ਲੋਕਾਂ ਨੂੰ ਪਰਿਵਾਰ ਨਾਲ ਲੈ ਕੇ ਗਏ ਹੋ?
ਸਭ ਨੂੰ ਲੈ ਕੇ ਗਏ ਆ, ਸਭ ਨੂੰ ਪਵਾ ਕੇ ਆਏ ਆ।
ਵੋਟ ਪਾਣਾ ਕਿੰਨਾ ਜ਼ਰੂਰੀ ਹੈ?
ਬਹੁਤ ਜ਼ਰੂਰੀ ਆ। ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਕਿ ਘਰੋਂ ਨਿਕਲ ਕੇ ਗਰਮੀ ਸਰਦੀ ਨਾ ਦੇਖੋ, ਇਸ ਵੇਲੇ ਬਦਲਾਅ ਦਾ ਟਾਈਮ ਆ ਸਾਡਾ। ਅਗਰ ਤੁਸੀਂ ਘਰੋਂ ਨਿਕਲ ਕੇ ਵੋਟ ਪਾਓਗੇ ਤੇ ਅੱਛੇ ਦਿਨ ਤਾਂ ਹੀ ਤੁਹਾਡੇ ਆਣਗੇ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਘਰੋਂ ਨਿਕਲ ਕੇ ਆ ਕੇ ਵੋਟ ਪਾਓ। ਵੋਟ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।
ਬਹੁਤ ਬਹੁਤ ਜ਼ਰੂਰੀ ਹੈ। ਦੂਸਰੇ ਭਾਈ ਸਾਹਿਬ ਸਾਡੇ ਨਾਲ ਖੜੇ। ਹਾਂਜੀ, ਬੋਲੀਏ ਜੀ, ਤੁਸੀਂ ਵੋਟ ਪਾ ਕੇ ਆਏ ਹੋ?
ਮੈਂ ਵੋਟ ਅਜੇ ਪਾਣੀ ਪਾਣ ਆਇਆ ਹੋਇਆ ਜੀ।
ਜਲਦੀ ਪ- ਜਲਦੀ ਪਾਣੀ ਚਾਹੀਦੀ ਹੈ, ਛੇ ਵਜੇ ਦਾ ਟਾਈਮ ਹੈ।
ਹਾਂਜੀ ਹਾਂਜੀ, ਵੋਟ ਤਾਂ ਜ਼ਰੂਰ ਪਾਵਾਂਗਾ ਆਦੀ ਵੋਟ ਦਾ ਇਸ ਹਾਂਜੀ, ਮੈਂ ਮਨ ਬਣਾ ਲਿਆ ਜੀ, ਜਿਸ ਨੂੰ ਮੈਂ ਵੋਟ ਪਾਉਣਾ ਚਾਹਨਾ।
ਮਨ ਬਣਾ ਲਿਆ ਕਿਹਨੂੰ ਵੋਟ?
ਮੈਂ ਬਦਲਾਵ ਲਿਆਉਣਾ ਚਾਹਨਾ। ਜੋ ਇਹ ਰਾਮ ਨਾਮ ਦੇ ਨਾਮ ਤੇ ਸਾਨੂੰ ਸਿੱਖ ਧਰਮ ਨੂੰ ਆਪਣੇ ਹਿੰਦੂ ਧਰਮ ਨੂੰ ਆਪਸ ਵਿੱਚ ਵੰਡਣਾ ਚਾਹੁੰਦੇ ਨੇ, ਜੋ ਧਰਮ ਨੂੰ, ਮੈਂ ਹਿੰਦੂ ਹਾਂ, ਹਿੰਦੂ ਹੋਣ ਦੇ ਨਾਤੇ ਮੈਂ ਕਹਿੰਦਾ ਜਦੋਂ ਵੀ ਕੋਈ ਬੱਚਾ ਪੈਦਾ ਕਿਸੇ ਦੇ ਘਰ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ ਮੈਂ ਕਿਸ ਘਰ ਪੈਦਾ ਹੋ ਰਿਹਾ। ਮੈਂ ਇਸ ਕਰਕੇ ਵੋਟ ਬਦਲਾਵ ਚਾਹਨਾ।
ਬਦਲਾਅ ਚਾਹੁੰਦੇ ਹੋ?
ਬਦਲਾਵ ਚਾਹਨਾ।
ਹਾਂਜੀ ਭਾਈ ਸਾਹਿਬ, ਵੋਟ ਪਾਏ ਹੋ?
ਹਾਂਜੀ, ਪਾਇਆ ਜੀ।
ਕਿੱਦਾਂ ਦਾ ਲੱਗਿਆ?
ਅ- ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀ ਵਧੀਆ ਸਰਕਾਰ ਹੈ ਉਹ ਆਉਣੀ ਚਾਹੀਦੀ ਪੰਜਾਬ 'ਚ। ਇੰਨੀ ਮਹਿੰਗਾਈ ਕਰਕੇ ਕਾਰੋਬਾਰ ਇੱਥੇ ਹੈ ਨਹੀਂਗਾ ਤੇ ਸਾਡੇ ਅਗਰ ਅ, ਰਾਜਾ ਵੜਿੰਗ ਦੀ ਜਿੱਤਦੇ ਆ ਤੇ ਬਹੁਤ ਵਧੀਆ ਮਾਹੌਲ ਬਣੇਗਾ ਔਰ ਸੈਂਟਰ ਸਰਕਾਰ ਸਾਡੀ ਆ ਰਹੀ ਹੈ, ਪੰਜਾਬ 'ਚ ਸਾਡੀ ਸਰਕਾਰ ਆ ਰਹੀ ਹੈ ਔਰ ਵੋਟਾਂ ਪਾ ਰਹੇ ਆ, ਵੋਟਾਂ ਪਾ ਰਹੇ ਆ ਤੇ ਵੋਟਾਂ ਪਵਾ ਵੀ ਰਹੇ ਆ।
ਚਲੋ, ਬਹੁਤ ਵਧੀਆ। ਹਾਂਜੀ, ਤੁਸੀਂ ਵੋਟ ਪਾਇਆ ਜੀ?
ਹਾਂਜੀ ਹਾਂਜੀ ਸਰ, ਵੋਟ ਪਾਇਆ ਜੀ। ਹਾਂਜੀ।
ਕੀ ਕਹਿਣਾ ਚਾਹੋਗੇ, ਵੋਟ ਤੁਸੀਂ ਅੱਜ ਇਸਤੇਮਾਲ ਕੀਤਾ, ਕਿੰਨਵੀਂ ਵਾਰੀ ਵੋਟ ਪਾਈ ਹੈ?
ਮੈਨੂੰ ਛੇ ਸੱਤ ਸਾਲ ਹੋ ਗਏ, ਛੇ ਸੱਤ ਸਾਲ, ਛੇ ਸੱਤ ਵਾਰ ਪਾ ਚੁੱਕਾ ਜੀ ਵੋਟ।
ਸੱਤ ਵਾਰ ਵੋਟ ਪਾ ਚੁੱਕੇ ਹੋ?
ਹਾਂਜੀ, ਅੱਜ ਪਹਿਲੀ ਵਾਰੀ ਪਾਈ ਆ, ਅੱਜ ਦੇ ਦਿਨ ਵਾਸਤੇ। ਹਾਂਜੀ।
ਲੋਕ ਸਭਾ ਲਈ ਪਹਿਲੀ ਵਾਰੀ ਪਾਈ ਹੈ?
ਲੋਕ ਸਭਾ ਲਈ ਇਹ ਤੀਜੀ ਵਾਰ ਪਾਈ ਹੈ ਜੀ। ਹਾਂਜੀ।
ਲੋਕ ਸਭਾ ਦੀ ਚੋਣ ਜਿਹੜੀ ਹੈ ਦੇਸ਼ ਵਾਸਤੇ ਹੁੰਦੀ ਹੈ, ਬਾਕੀ ਵੋਟਾਂ ਤਾਂ ਚਲੋ ਪੰਜਾਬ ਦੀ ਸਰਕਾਰ ਵਾਸਤੇ ਹੁੰਦੀਆਂ। ਇਸ ਕਰਕੇ ਕਹਿ ਰਹੇ ਹਾਂ, ਦੇਸ਼ ਦੀ ਕਿਹੜੀ ਸਰਕਾਰ ਚੁਣਨਾ ਚਾਹੁੰਦੇ ਹੋ ਤੁਸੀਂ?
ਦੇਸ਼ ਵਿੱਚ ਜੀ ਕਾਂਗਰਸ ਸਰਕਾਰ ਚੁਣਨਾ ਚਾਹੁੰਦੇ ਆ ਜੀ।
ਕਾਂਗਰਸ ਨੇ ਪਹਿਲਾਂ ਵੀ ਰਾਜ ਕੀਤਾ ਸੀ।
ਕਾਂਗਰਸ ਨੇ ਰਾਜ ਕੀਤਾ, ਬਹੁਤ ਵਧੀਆ ਰਿਹਾ। ਤੁਸੀਂ ਦੇਖੋ ਸਿਲੰਡਰ ਕੀ ਰੇਟ ਸੀ, ਪੈਟਰੋਲ ਕੀ ਰੇਟ ਸੀਗਾ, ਸਾਰਾ ਸਿਸਟਮ ਹਿਲਾ ਕੇ ਰੱਖਤਾ ਬੀਜੇਪੀ ਸਰਕਾਰ ਨੇ।
ਸਾਰਾ ਸਿਸਟਮ ਲਾਤਾ।
ਹਾਂਜੀ।
चलो, मेहरबानी। हाँ जी, आप बोलना चाहेंगे कुछ? आप वोट डाल दिए?
वोट डाल के आए।
वोट डाल के आए हो। क्या नाम आपका? नाम?
मेरा नाम एलेक्स है।
क्या कहना चाहते हैं आप?
आ, देश को बदलाव चाहिए। पिछले दस साल से पूरे हमारे जो इंडिया में जो हालात चल रहा है, वो बहुत बुरा है। ऑल ओवर इंडिया, हम तो सारे साउथ से लेकर नॉर्थ तक, ईस्ट से लेकर वेस्ट तक घूमने वाले लोग हैं। बहुत ज़्यादा प्रॉब्लम है इंडिया में। जितना आप देख रहे हो जो अपने इलाके में, उससे कई गुना प्रॉब्लम है। मणिपुर देखा आपने, कई जगह देखा, गुजरात में देखा, दिल्ली में देखा, तो ऑल इंडिया में जो पिछले दस साल का जो हालात है, बहुत बुरा है। वो ज़रूर चेंज होना चाहिए और नई सरकार आना चाहिए।
नई सरकार आना।
ਬਹੁਤ ਅੱਛਾ ਲੱਗ ਰਿਹਾ ਸਭ ਨੂੰ ਔਰ ਲੱਗ ਵੀ ਰਿਹਾ, ਰਿਸਪੌਂਸ ਵੀ ਅੱਛਾ ਆ ਰਿਹਾ। ਬਾਕੀ ਪਤਾ ਨਹੀਂ ਅਬ।
ਤੁਸੀਂ ਸੱਤਾ ਸਰਕਾਰ ਦੇ ਸਪੋਰਟ ਕਰ ਰਹੇ ਹੋ, ਲੱਗਦਾ ਤੁਹਾਨੂੰ ਅਸ਼ੋਕ ਪ੍ਰੈਸ਼ਰ ਪੱਪੀ ਜਿੱਤ ਜਾਣਗੇ?
ਹਾਂਜੀ ਹਾਂਜੀ, ਜ਼ਰੂਰ।
ਕਿੱਦਾਂ ਦਾ ਉਤਸ਼ਾਹ, ਕਿੰਨੀਆਂ ਕੁ ਵੋਟਾਂ ਪੈ ਚੁੱਕੀਆਂ ਹੋਰ ਤੁਹਾਡੇ ਇਲਾਕੇ 'ਚ?
ਕਾਫੀ ਪੈ ਚੁੱਕੀਆਂ ਹੋਣੀਆਂ, ਅੰਦਾਜ਼ਾ ਨਹੀਂ,
ਕਿੰਨੇ ਕੁ ਪਰਸੈਂਟ ਜਿੱਦਾਂ ਤੁਸੀਂ ਕਾਊਂਟਰ ਤੇ ਬੈਠੇ ਹੋ, ਆਈਡੀਆ ਕੁਛ ਹੈ?
ਕੁਝ ਕਹਿ ਨਹੀਂ ਸਕਦੀ, ਲੇਕਿਨ ਕਾਫੀ।
ਨਹੀਂ, ਵੀਹ ਪੱਚੀ ਪਰਸੈਂਟ ਕਿੰਨੇ ਪਰਸੈਂਟ ਪੋਲ ਹੋ ਗਏ?
ਹਾਂਜੀ ਹਾਂਜੀ, ਚਾਲੀ ਪਰਸੈਂਟ।
ਚਾਲੀ ਪਰਸੈਂਟ ਤੁਹਾਡੇ ਕਾਊਂਟਰ ਤੇ ਪੋਲ ਹੋ ਗਈ। ਚਲੋ ਗੱਲ ਕਰਦੇ ਹਾਂ ਭਾਈ ਸਾਹਿਬ ਨਾਲ। ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਵੋਟ ਪਾ ਕੇ ਤੇ ਵੋਟ ਦਾ ਇਸਤੇਮਾਲ ਤੁਸੀਂ ਕੀਤਾ, ਕਿੰਨੀ ਕੁ ਅਹਿਮੀਅਤ ਸਮਝਦੇ ਹੋ ਵੋਟ ਦੀ?
ਬਹੁਤ ਅੱਛਾ ਲੱਗ ਰਿਹਾ ਜੀ। ਕੀ ਕਹਿੰਦੇ ਆ, ਆਮ ਆਦਮੀ ਪਾਰਟੀ ਸਰਕਾਰ ਬਾਨਵੇਂ ਐਮਐਲਏ ਨਾਲ ਸਰਕਾਰ ਬਣੀ ਹੈ ਤੇ ਤੇਰਾਂ ਜ਼ੀਰੋ ਨਾਲ ਹੀ ਇਹ ਕੀ ਕਹਿੰਦੇ ਆ ਐਮਪੀ ਬਣਨਗੇ ਤੇ ਅਸ਼ੋਕ ਪਰਾਸ਼ਰ ਪੱਪੀ ਜੀ ਪੂਰੀ ਮਤਦਾਨ ਪੂਰੀ ਅ, ਅੱਛੀ- ਅੱਛੀ ਲੀਡ ਨਾਲ ਜਿੱਤਣਗੇ, ਇੱਕ ਲੱਖ ਪਲੱਸ ਨਾਲ ਜਿੱਤਦੇ ਹੋਏ ਨਜ਼ਰ ਆ ਰਹੇ ਨੇ। ਹਾਂਜੀ।
ਇੱਕ ਲੱਖ ਪਲੱਸ ਨਾਲ। ਲਓ ਜੀ, ਹੋਰ ਵੀ ਗੱਲ ਕਰਨੀ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਸੱਤਾਧਾਰੀ ਸਰਕਾਰ ਆ, ਇਸ ਕਰਕੇ ਤੁਹਾਡਾ ਜ਼ਿਆਦਾ ਜੋਸ਼ ਆ ਕਿ ਜਾਂ?
ਜੀ? ਸੱਤਾਧਾਰੀ ਸਰਕਾਰ ਦਾ ਕੋਈ ਜੋਸ਼ ਨਹੀਂ ਹੈ, ਲੋਕਾਂ ਦੇ ਵਿੱਚ ਜਿਹੜੇ ਕੰਮ ਕੀਤੇ ਹੋਏ ਨੇ ਸਰਕਾਰ ਨੇ, ਉਹਦਾ ਜੋਸ਼ ਹੈ। ਲੋਕ ਆਪ ਮੁਹਾਰੇ ਹੋ ਕੇ ਵੋਟ ਪਾਉਣ ਲਈ ਆ ਰਹੇ ਆ। ਦੇਖੋ ਗਰਮੀ ਕਿੰਨੀ ਹੈ, ਲੇਕਿਨ ਲੋਕਾਂ ਦੇ ਵਿੱਚ ਜੋਸ਼ ਦੀ ਕਮੀ ਨਹੀਂ ਆਈ। ਜਿਸ ਤਰ੍ਹਾਂ ਬਾਨਵੇਂ ਸੀਟਾਂ ਜਿੱਤੀਆਂ ਸੀਗੀਆਂ, ਉਸੇ ਤਰ੍ਹਾਂ ਇਹ ਤੇਰਾਂ ਸੀਟਾਂ ਜਿੱਤਦੀਆਂ ਨਜ਼ਰ ਆ ਰਹੀਆਂ ਨੇ। ਜਿਸ ਤਰੀਕੇ ਨਾਲ ਪੱਪੀ ਜੀ ਨੇ ਐਮਐਲਏ ਸਾਹਿਬ ਦੀ ਜਿਹੜੀ ਸੀ, ਐਮਐਲਏ ਦੀ ਸੀਟ ਜਿਹੜੀ ਜਿੱਤੀ ਸੀ ਬੜੇ ਮਾਰਜਨ ਦੇ ਨਾਲ, ਉਸੇ ਤਰੀਕੇ ਦੇ ਨਾਲ ਉਨੇ ਵੱਧ ਮਾਰਜਨ ਦੇ ਨਾਲ ਹੀ ਜਿਹੜੀ ਇਹ ਸੀਟ ਜਿਹੜੀ ਅਸੀਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ ਜੀ।
ਚਲੋ, ਬਹੁਤ ਵਧੀਆ। ਤੁਸੀਂ VOTING ਦਾ ਆਪਣਾ ਇਸਤੇਮਾਲ ਕੀਤਾ ਜੀ, ਕਿੱਦਾਂ ਸਮਝਦੇ ਹੋ? ਕਿੰਨੀ ਵਾਰੀ ਵੋਟ ਪਾਈ ਤੁਸੀਂ ਅਜੇ ਤੱਕ?
ਹਾਂਜੀ, ਦੋ ਵਾਰ ਵੋਟ ਪਾਈ ਹੈ ਜੀ।
ਕਿੰਨੀ ਵਾਰੀ ਵੋਟ ਪਾ ਚੁੱਕੇ ਹੋ? ਦੋ ਵਾਰੀ ਵੋਟ। ਜਦੋਂ ਪਹਿਲੀ ਵਾਰੀ ਵੋਟ ਪਾਈ ਕਿੱਦਾਂ ਲੱਗਿਆ ਸੀ?
ਬਹੁਤ ਵਧੀਆ ਲੱਗਾ ਸੀਗਾ ਜੀ।
ਸਰਟੀਫਿਕੇਟ ਮਿਲਿਆ ਸੀ?
ਨਹੀਂ, ਸਰਟੀਫਿਕੇਟ ਤਾਂ ਨਹੀਂ ਮਿਲਿਆ ਸੀਗਾ ਜੀ, ਪਰ ਮੈਂ ਵੋਟ ਉਦੋਂ ਝਾੜੂ ਨੂੰ ਹੀ ਪਾਈ ਸੀ ਜੀ।
ਅੱਛਾ, ਕਿਉਂਕਿ ਪਹਿਲੀ ਵਾਰੀ ਵੋਟ ਪਾਉਣ ਨਾਲ ਸਰਕਾਰ ਸਰਟੀਫਿਕੇਟ ਦਿੰਦੀ ਹੈ, ਤੁਹਾਡਾ ਮੋਰਲ ਵਧਾਉਂਦੀ ਹੈ ਵੀ ਤੁਸੀਂ ਵਾਕਈ ਅੱਛਾ ਕੰਮ ਕੀਤਾ, ਜਿਸ ਦੇ ਵਿੱਚ ਯੋਗਦਾਨ ਪਾਇਆ। ਇਹ ਹੁਣ ਚੋਣਾਂ ਜਿਹੜੀਆਂ ਨਾ ਪੰਜਾਬ ਦੀਆਂ ਨਹੀਂ, ਦੇਸ਼ ਦੀਆਂ, ਕੀ ਸਮਝਦੇ ਹੋ ਤੁਸੀਂ, ਕਿਹੜੀ ਸਰਕਾਰ ਚੁਣਨੀ ਚਾਹੀਦੀ?
ਐਤਕੀ ਤਾਂ ਜੀ ਪੂਰਾ ਘਮਾਸਾਨ ਹੋਇਆ ਪਿਆ ਜੀ, ਕੁਛ ਨਹੀਂ ਪਤਾ ਜਨਤਾ ਦਾ ਜੀ, ਕੁਛ ਨਹੀਂ ਕਹਿ ਸਕਦੇ ਜੀ।
ਹਾਂ, ਕੁਛ ਨਹੀਂ ਕਹਿ ਸਕਦੇ।
ਨਹੀਂ ਜੀ ਨਹੀਂ।
ਜਿਹੜੀਆਂ ਪਹਿਲਾਂ ਸਰਕਾਰਾਂ ਆਈਆਂ ਉਹ ਚੰਗੀਆਂ ਕੰਮ ਕਰ ਗਈਆਂ ਕਿ ਨਹੀਂ ਕਰ ਗਈਆਂ?
ਠੀਕ ਆ ਜੀ, ਬਸ ਨਿਕਲ ਗਿਆ ਜੋ ਹੋ ਗਿਆ।
ਚਲੋ ਹਾਂਜੀ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਵਧੀਆ ਸਰਕਾਰ ਆ ਜੀ, ਵਧੀਆ ਸਰਕਾਰ ਆ, ਆਪਾਂ ਉਹਨੂੰ ਹੀ ਵੋਟ ਪਾਣੀ ਹੈ।
ਖੜੋ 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 ਨਾ ਹੈ।
ਇੱਕ ਨੰਬਰ ਝਾੜੂ ਦਾ ਬਟਨ ਦਬਾ ਕੇ ਕਾਮਯਾਬ ਰਹਿਣਾ।
ਪਰ ਇਹ ਦੇਸ਼ ਦੀ ਵੋਟ ਹੈ, ਮੇਰੇ ਕੋਲ ਗੱਲ ਹੈ, ਦੇਸ਼ ਦੀ ਸਰਕਾਰ ਚੁਣਨੀ ਆ, ਕੌਣ ਚੁਣੂਗਾ?
ਉਹ ਦੇਸ਼ ਦੀ ਸਰਕਾਰ 'ਚ ਐਮਪੀ, ਆਪਣੇ ਐਮਪੀ ਆ ਬੈਠੇ ਨੇ।
ਕੇਜਰੀਵਾਲ ਤਾਂ ਪੀਐਮ ਬਣ ਨਹੀਂ ਸਕਦਾ। ਮੇਰਾ ਕਹਿਣ ਦਾ ਮਤਲਬ ਪੀਐਮ ਤਾਂ ਕੇਜਰੀਵਾਲ ਬਣ ਨਹੀਂ ਸਕਦਾ, ਤੇ ਤੁਸੀਂ ਦੇਸ਼ ਦੀ ਪੀਐਮ ਕਿਹਨੂੰ ਬਣਾਓਗੇ?
ਹਾਂਜੀ, ਉਹ ਇਸ ਟਾਈਮ ਆਪਾਂ ਪੰਜਾਬ ਦੇ ਹਾਲਾਤ ਦੇਖਣੇ, ਪੰਜਾਬ 'ਚ ਜਿਹੜਾ ਆਪਾਂ ਲਿਆਉਣਾ ਚਾਹੁੰਦੇ ਆ ਕੈਂਡੀਡੇਟ ਆਪਣੇ ਪੱਪੀ ਪ੍ਰੈਸ਼ਰ ਜੀ, ਆਪਾਂ ਤਾਂ ਉਹਨਾਂ ਨੂੰ ਜਿਤਾਉਣਾ ਜੀ। ਇੱਕ ਨੰਬਰ ਝਾੜੂ ਦਾ ਬਟਨ ਦਬਾ ਕੇ, ਜਿਹੜਾ ਮਰਜ਼ੀ ਬਣ ਜੇ ਜੀ।
ਪੀਐਮ ਜਿਹੜਾ ਮਰਜ਼ੀ ਬਣ ਜਾਏ।
ਪੱਪੀ ਪ੍ਰੈਸ਼ਰ ਜੀ ਨੇ ਜਿਹੜੇ ਕੰਮ ਕਰਾਏ ਆ, ਉਹਨਾਂ ਨੇ ਕਰਾਣੇ ਆ ਤੇ ਕਰਾਉਂਦੇ ਰਹਿਣਗੇ ਜੀ। ਸਾਡੇ ਵਾਸਤੇ ਪੱਪੀ ਪ੍ਰੈਸ਼ਰ ਦਿਲ ਤੇ ਲਿਖਿਆ ਜੀ, ਦਿਲੋਂ ਕਰਦੇ ਆ ਜੀ। ਇੱਕ ਨੰਬਰ ਬਟਨ ਦਬਾ ਕੇ ਝਾੜੂ ਦਾ ਜੀ ਮਾਨ ਸਤਿਕਾਰ।
ਠੀਕ, ਮਿਹਰਬਾਨੀ ਜੀ। ਹੁਣ ਗੱਲ ਕਰਦੇ ਆ, ਸਿਸਟਰ ਖੜੇ ਨੇ। ਹਾਂਜੀ ਸਿਸਟਰ, ਤੁਸੀਂ ਭਾਰਤੀ ਜਨਤਾ ਪਾਰਟੀ ਦੇ ਕਾਊਂਟਰ ਤੇ ਖੜੇ ਹੋ, ਕਿੰਨੇ ਕੁ ਲੋਕਾਂ 'ਚ ਉਤਸ਼ਾਹ ਦੇਖਿਆ ਤੁਹਾਡੇ ਕੋਲ ਆ ਕੇ, ਜਿਹੜੇ ਵੀ ਵੋਟ ਪਾ ਕੇ ਗਏ ਨੇ ਲੋਕ, ਕਿੰਨਾ ਕੁ ਉਤਸ਼ਾਹ ਆ ਬੀਜੇਪੀ ਦੇ?
ਅਹ ਸਤਿ ਸ਼੍ਰੀ ਅਕਾਲ ਸਰ। ਅਸੀਂ ਲੋਕ ਬਹੁਤ ਉਤਸ਼ਾਹ ਦੇਖਿਆ ਲੋਕਾਂ 'ਚ, ਹੰਡਰਡ 'ਚ ਆਪਾਂ ਨੇ ਕਿਸੇ ਕਮ ਘੱਟੋ ਘੱਟ ਸੱਤਰ ਪਰਸੈਂਟ ਲੋਕਾਂ ਨੇ ਬੀਜੇਪੀ ਨੂੰ ਵੋਟ ਪਾਈ ਹੈ ਤੇ ਲੋਕ ਬਹੁਤ ਉਤਸ਼ਾਹ ਨਾਲ ਆ ਰਹੇ ਨੇ ਤੇ ਉਹ ਸਪੋਰਟ ਕਰ ਰਹੇ ਨੇ ਮੋਦੀ ਸਾਹਿਬ ਨੂੰ।
ਤੁਸੀਂ ਵੋਟ ਪਾਈ ਹੈ?
ਹਾਂਜੀ ਸਰ, ਮੈਂ ਪਾਈ ਹੈ ਵੋਟ।
ਤੁਸੀਂ ਕਿਹਨੂੰ ਪਾ ਕੇ ਆਏ ਹੋ?
ਅਸੀਂ ਆਪਣੇ ਮੋ- ਕਮਲ ਜੀ ਨੂੰ, ਉਹ ਮੋਦੀ ਜੀ ਨੂੰ ਪਾਈ ਹੈ ਵੋਟ।
ਕਮਲ ਵੀ ਮੋਦੀ ਦਾ ਹੀ ਆ, ਕਮਲ ਵੀ ਮੋਦੀ ਦਾ, ਮੋਦੀ ਵੀ ਕਮਲ ਦਾ, ਕਿਉਂਕਿ ਮੋਹਰ ਤਾਂ ਕਮਲ ਤੇ ਲੱਗਣੀ ਆ।
ਹਾਂਜੀ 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 ਸਰ।
ਤੇ ਇੱਥੇ ਇੱਥੇ ਕਿਹੜਾ ਕੈਂਡੀਡੇਟ ਖੜਾ?
ਸਰ, ਰਵਨੀਤ ਸਿੰਘ ਬਿੱਟੂ ਖੜੇ ਨੇ।
ਤੇ ਮਤਲਬ ਬਿੱਟੂ ਨੂੰ ਵੋਟ ਪਾਈ ਆ ਤੇ ਮੋਦੀ ਨੂੰ ਪਾਈ, ਇੱਕੋ ਗੱਲ ਆ।
ਹਾਂਜੀ ਸਰ, ਉਹਨਾਂ ਨੂੰ ਅਸੀਂ ਵੋਟ ਪਾਈ ਹੈ।
ਕੀ ਇਹਦੀ ਅਹਿਮੀਅਤ ਕੀ ਆ? ਇੱਕ ਵੋਟ ਤੁਹਾਨੂੰ ਸਮਝਦਾ, ਇੱਕ ਵੋਟ ਜਿਹੜੀ ਆ ਉਹ ਕੈਂਡੀਡੇਟ ਨੂੰ ਜਿਤਾ ਵੀ ਸਕਦੀ, ਹਰਾ ਵੀ ਸਕਦੀ।
ਹਾਂਜੀ ਸਰ।
ਤੁਹਾਡੀ ਇੱਕ ਵੋਟ ਜਿਹੜੀ ਤੁਸੀਂ ਮੰਨਦੇ ਹੋ ਬਹੁਤ ਅਹਿਮੀਅਤ ਹੈ ਦੇਸ਼ ਲਈ?
ਹਾਂਜੀ ਹਾਂਜੀ ਸਰ। ਸਾਡੇ ਇੱਕ ਇੱਕ ਵੋਟ ਅ, ਮੋਦੀ ਜੀ ਲਈ ਬਹੁਤ ਵਧੀ- ਅ, ਵਧੀਆ ਹੈ। ਮੋਦੀ ਜੀ ਜਿਵੇਂ ਅੱਗੇ ਦੇਸ਼ ਨੂੰ ਲੈ ਕੇ ਜਾ ਰਹੇ ਆ, ਅਸੀਂ ਮੋਦੀ ਨੂੰ ਆਪਣਾ ਸਪੋਰਟ ਕਰਦੇ ਤੇ ਸਾਡੇ ਨਾਲ ਵੀ- ਬਿੱਟੂ ਜੀ ਨੂੰ ਵੀ ਆਪਣਾ ਸਪੋਰਟ ਦਿੰਦੇ ਆ ਕਿ ਉਹ ਵੀ ਮਤਲਬ ਐਂ ਹੀ ਪੰਜਾਬ ਨੂੰ ਅੱਗੇ ਲੈ ਕੇ ਜਾਣ।
ਤੁਸੀਂ ਜੰਪਲ ਪੰਜਾਬ ਦੇ ਹੋ ਜਾਂ ਦੂਸਰੀ ਸਟੇਟ ਦੇ ਹੋ?
ਅਸੀਂ ਯੂਪੀ ਤੋਂ ਬਿਲੋਂਗ ਕਰਦੇ ਆ, ਬਟ ਫਿਰ ਵੀ ਅਸੀਂ ਅ, ਇਹ ਸਾਡੇ ਲਈ ਸਾਡਾ ਪੰਜਾਬ ਹੈ। ਜਿਵੇਂ ਸਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਬਾਹਰੋਂ ਆਏ ਹੋ ਜਾਂ ਸਾਨੂੰ ਹੋਰ ਨਾਮ ਨਾ ਦਿੱਤਾ ਜਾਂਦਾ ਹੈ, ਸਾਨੂੰ ਇਨਸਲਟ ਫੀਲ ਕਰਾਇਆ ਜਾਂਦਾ ਹੈ।
ਹੂੰ ਇਹ ਕੌਣ ਕਹਿੰਦਾ?
ਇਹ ਜਿਵੇਂ ਲਾਸਟ ਟਾਈਮ ਕਾਂਗਰਸ ਵਾਲਿਆਂ ਨੇ ਕਿਹਾ ਸੀਗਾ, ਅ, ਚਾਨੀ ਚੰਨੀ ਜੀ ਨੇ ਕਿਹਾ ਸੀਗਾ।
ਕਾਂਗ ਕਾਂਗਰਸ ਵਾਲਿਆਂ ਨੇ? ਅੱਛਾ,
ਹਾਂਜੀ, ਤੇ ਆਪਾਂ ਨੂੰ ਇਹਨਾਂ ਨੇ ਇਹੀ ਜਵਾਬ ਦੇ ਦਿੰਦੇ ਆ ਕਿ ਆਪਾਂ ਜਿਹੜੇ ਵੀ ਪ੍ਰਵਾਸੀ ਹੈਗੇ ਆ, ਕਿ ਅਸੀਂ ਸਰਕਾਰ ਬਣਾ ਵੀ ਸਕਦੇ ਤੇ ਗਿਰਾ ਵੀ ਸਕਦੇ ਹਾਂ।
ਠੀਕ। ਬਹੁਤ ਇਹ ਸਨ ਭੈਣ ਜੀ ਜਿਹਨਾਂ ਨੇ ਦੱਸਿਆ ਵੀ ਅਸੀਂ ਚੁਣਾਵ ਇੱਕ ਵੋਟ ਨਾਲ ਜਿਹੜਾ ਵੀ ਉਮੀਦਵਾਰ ਆ ਉਹਨੂੰ ਜਿਤਾ ਵੀ ਸਕਦੇ ਹਾਂ, ਹਰਾ ਵੀ ਸਕਦੇ ਹਾਂ। ਹੋਰ ਵੀ ਗੱਲ ਕਰ ਲੈਂਦੇ ਹਾਂ। ਹਾਂਜੀ ਭਾਈ ਸਾਹਿਬ, ਆਓ ਜੀ। ਕੀ ਨਾਂ ਤੁਹਾਡਾ ਜੀ?
नहीं सर, मैं परवेश चौधरी सर।
ਹਾਂ ਚੌਧਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਹਾਲਾਤ? ਕਿੰਨੇ ਕੁ ਪਰਸੈਂਟ ਵੋਟਾਂ ਦਾ ਰੁਝਾਨ ਆ, ਕਿੱਧਰ ਨੂੰ ਜਾ ਰਹੀ ਹੈ ਸਰਕਾਰ, ਕਿਹੜੀ ਚੁਣਨ ਜਾ ਰਹੀ ਹੈ, ਕਿਹੜੀ ਬਣਨ ਜਾ ਰਹੀ ਹੈ?
देखो ये हालात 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 पंजाब के देखते हुए भाजी इस टाइम रुझान पूरा बीजेपी की तरफ जा रहा, मोदी जी की तरफ, क्यों देश को उन्होंने कितने लाके खड़ा दिता है, आज पूरा वर्ल्ड देखता ਪਿਆ है। और आम आदमी की सरकार में पंजाब के क्या हाल हो गए हैं वो सारा पंजाब जानता हैगा, और नशे वर्ग के अलावा और कुछ चीज़ नहीं हैगी है। और जो हालात इस टाइम है गया बड़ा चढ़ कर गया, मोदी जी के साथ में पूरा सपोर्ट जाता ਪਿਆ हैगा, कोई मतलब वो नहीं हैगा दौरा है। हमें भी खुद हम यूपी पश्चिमी यूपी से बिलोंग करते हैं। ਅਸੀਂ ਪ੍ਰਵਾਸੀ ਬੋਲੇ ਜਾਂਦੇ ਆ ਕਿ ਜੀ ਪ੍ਰਵਾਸੀ ਹੈਗੇ, ਇਹਨਾਂ ਨੇ ਬਾਹਰ ਨਿਕਾਲੋ, ਇਹ ਕਰੋ।
ਹਾਂ, ਖਹਿਰਾ ਜੀ ਨੇ ਇੱਕ ਅ, ਦਿੱਤਾ ਸੀ ਬਿਆਨ।
ਹਾਂ ਜੀ, ਖਹਿਰਾ ਜੀ ਨੇ ਵੀ ਦਿੱਤਾ ਸੀ। ਅਸੀਂ ਦੱਸੋ ਹੁਣ ਪੰਜਾਬ ਤੋਂ ਕਮਾਣਾ ਖਾਣਾ ਇੱਥੇ ਰਹਿ ਰਹੇ ਹਾਂ ਤਾਂ ਫਿਰ ਹਮ ਪ੍ਰਵਾਸੀ ਕਿੱਦੇ ਹੋ ਗਏ?
ਹੂੰ
ਅਸੀਂ ਤਾਂ ਰਹਿਣੇ ਤਾਂ ਇੱਥੇ ਹੀ ਹੈਗਾ, तो यहाँ के बोले जाने चाहिए ना। इधर से यहाँ से भी सिख भाई हमारे कितने यूपी के बीच रहते हैं, पूरा कर, कर खा, क्या नाम है उसका, राज्य उसका जिले का, उधर लखीमपुर खीरी में देखो कितना, पटना साहिब में कितने हैंगे। ਅਸੀਂ पर उन्हें अपना भाई मानते हैं, लेकिन इन बंदों के बंदों के अंदर जो है ना एक बहुत ज़्यादा इस टाइम ग्राफ आ गया कि भाई इन्होंने हमें बाहर का बोलते हैं। इस चीज़ के वोट जय श्री राम पर पूरी जारी है।
ਚਲੋ ਜੀ, ਜੈ ਸ਼੍ਰੀ ਰਾਮ ਕੇ ਨਾਮ ਪੇ ਪੂਰੀ ਜਾਏਗੀ।
जय श्री राम।
ਕਹਿੰਦੇ ਸਾਨੂੰ ਪ੍ਰਵਾਸੀਆਂ ਨੂੰ ਬਾਹਰ ਦਾ ਬੋਲਦੇ, ਇਸ ਕਰਕੇ ਅਸੀਂ ਮੋਹਰ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਕਮਲ ਤੇ ਲਾਵਾਂਗੇ। ਦੇਖਣਾ ਹੋਏਗਾ ਚਾਰ ਤਰੀਕ ਨੂੰ ਵਾਕਈ ਕਮਲ ਦਾ ਫੁੱਲ ਖਿਲਦਾ ਜਾਂ ਫਿਰ ਹੱਥ ਪੰਜਾ ਸਰਕਾਰ ਬਣਾਉਂਦਾ।